ਨੇਹਾ, ਚੱਲ ਮੈਂ ਨਹਾ ਲਾਂ ਤੇ ਨਾਲੇ ਆਪਦੇ ਕਾਗਜ਼ ਪੱਤਰ ਜੇ ਪੂਰੇ ਤਿਆਰ ਰੱਖ, ਕੋਈ ਰਹਿ ਨਾ ਜਾਵੇ।
ਹਾਂਜੀ। ਹੂੰ। ਮੈਂ ਰਾਤ ਕਾਗਜ਼ ਪੱਤਰ ਤਾਂ ਸਾਰੇ ਪੂਰੇ ਕਰ ਹੀ ਦਿੱਤੇ ਸੀ, ਪਰ ਫਿਰ ਵੀ ਮੈਂ ਇੱਕ ਵਾਰ ਦੇਖ ਲੈਂਦੀ ਹਾਂ, ਕੋਈ ਰਹਿ ਨਾ ਜਾਵੇ, ਹਨਾ?
ਹੋਰ ਪਕਾਈ ਹੋਊਗੀ, ਉਹਦਾ ਕੀ ਫਾਇਦਾ ਫਿਰ।
ਹੂੰ। ਤੇ ਤੁਸੀਂ ਏਜੰਟ ਨਾਲ ਗੱਲ ਕਰ ਲਈ ਸੀ?
ਏਜੰਟ ਨਾਲ ਤਾਂ ਮੈਂ ਗੱਲ ਕਰ ਲਈ ਸੀ, ਤੈਨੂੰ ਪਤਾ ਇੰਨੇ ਪੈਸੇ ਲੱਗੇ ਆਪਣੇ, ਕੋਈ ਫਿਰ ਵਾਰੀ ਵਾਰੀ ਮੈਂ ਤੈਨੂੰ ਕਿਉਂ ਕਹਿਣਾ, ਕੋਈ ਸਾਰੇ ਕਾਗਜ਼ ਪੱਤਰ ਚੰਗੀ ਤਰ੍ਹਾਂ ਨਿਗਾਹ ਮਾਰ ਲੈ ਇੱਕ ਵਾਰੀ, ਠੀਕ ਆ? ਚੱਲ ਮੈਂ ਨਹਾ ਕੇ ਆਉਣਾ।
ਠੀਕ ਆ।
ਹਾਂ, ਲਿਆ ਨੇਹਾ ਰੋਟੀ।
ਆ ਲਓ ਜੀ, ਤੇ ਆ ਲਓ ਸਾਰੇ ਡਾਕੂਮੈਂਟ, ਠੀਕ ਹੈ?
ਬਸ ਸਾਰੇ ਇਹ 'ਚ ਕੋਈ ਰਹਿ ਤਾਂ ਨਹੀਂ ਗਈ ਚੀਜ਼?
ਨਹੀਂ ਨਹੀਂ, ਸਾਰੇ ਇਹ 'ਚ ਮੈਂ ਉਹ ਰੱਖਤੇ।
ਠੀਕ ਆ।
ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਸਾਰਾ ਕੰਮ ਸਹੀ ਤਾਂ ਹੋ ਜਾਊਗਾ ਨਾ?
ਬਸ ਅੱਜ ਹੋ ਜੂ ਤੇਰੀ ਵੈਰੀਫਾਈ ਸਾਰੀ।
ਠੀਕ ਆ।
ਹੂੰ, ਨਾਲੇ ਬੇਬੇ ਨੂੰ ਬੋਲ ਮਾਰ।
ਮੰਮੀ, ਮੰਮੀ ਆਇਓ ਮਾੜਾ ਜਿਹਾ।
ਆ ਗਈ। ਹਾਂ ਪੁੱਤ,
ਆ ਬੁਲਾਉਂਦੇ ਸੀ ਮਾੜੀ ਸੁਣਿਓ।
ਬੇਬੇ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਬੋਲੋ।
ਇੱਕ ਥੋੜ੍ਹੇ ਜਿਹੇ ਰੁਪਈਏ ਘੱਟਦੇ ਆ।
ਹਾਏ ਹਾਏ, ਹਜੇ ਵੀ ਪੈਸੇ ਘੱਟਦੇ ਐ। ਪੁੱਤ, ਆਪਣੇ ਕੋਲ ਤਾਂ ਜਿਹੜਾ ਕਿੱਲਾ ਜ਼ਮੀਨ ਦਾ ਸੀ, ਆਪਣੇ ਤਾਂ ਉਹ ਵੇਚ ਕੇ ਵੀ ਤੈਨੂੰ ਪਤਾ ਖੱਡੀ ਵਾੜਤਾ, ਹੁਣ ਹੋਰ ਕਿੰਨੇ ਕੁ ਪੈਸੇ ਘੱਟਦੇ ਹਜੇ?
ਨਹੀਂ ਫਿਰ ਬੇਬੇ, ਜੇ ਪੈਸਿਆਂ ਦਾ ਹੱਲ ਨਾ ਹੋਇਆ ਤਾਂ ਨੇਹਾ ਦਾ ਜਾਣਾ ਕੈਂਸਲ ਹੋ ਜੂਗਾ।
ਨਾ ਨਾ ਪੁੱਤ, ਕੈਂਸਲ ਤਾਂ ਕਾਹਨੂੰ ਕਰਨਾ, ਹੁਣ ਇੱਥੇ ਤੱਕ ਆ ਗਏ।
ਮੰਮੀ, ਮੇਰੇ ਨਾਲ ਜਿਹੜੇ ਪੇਕਿਆਂ ਨੇ ਗਹਿਣੇ ਦਿੱਤੇ ਸੀ ਉਹ ਪਏ ਨੇ, ਐਂ ਕਰਦੇ ਉਹ ਵੇਚ ਦਿੰਨੇ ਆ, ਕੁਛ ਕੁ ਤਾਂ ਹੱਲ ਹੋਊਗਾ ਹੀ।
ਹਾਏ ਹਾਏ, ਨਹੀਂ ਨਹੀਂ ਭਾਈ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ? ਉਹ ਤਾਂ ਤੇਰੇ ਪੇਕਿਆਂ ਦੀ ਨਿਸ਼ਾਨੀ ਐ, ਨਾਲੇ ਤੇਰੇ ਕਿਤੇ ਔਖੇ ਟਾਈਮ ਕੰਮ ਆ ਜਾਣਗੇ। ਮੈਂ ਦੇਖਦੀ ਆ, ਕੋਈ ਕਰਦੀ ਆ ਹੱਲ।
ਨਹੀਂ ਬੇਬੇ, ਇਹਦੇ ਹੁਣ ਜੇ ਆਪਾਂ ਗਹਿਣੇ ਵੇਚ ਕੇ ਮਾੜੇ ਮੋਟੇ ਰੁਪਈਏ ਘੱਟਦੇ ਆ, ਪੂਰੇ ਹੋ ਜਾਣਗੇ। ਨਹੀਂ ਕਿੱਥੋਂ ਹੋਰ ਲਿਆਵਾਂਗੇ ਰੁਪਈਏ ਆਪਾਂ?
ਕਿਉਂ ਕਮਲੀਆਂ ਗੱਲਾਂ ਮਾਰੀ ਜਾਂਦਾ ਆ? ਮਸਾਂ ਤਾਂ ਚਾਰ ਛਿੱਲੜ ਜੁੜੇ ਆ ਜਵਾਕੜੀ ਦੇ, ਠੀਕ ਹੈ? ਨਾਲੇ ਇਹਦੇ ਮਾਂ ਪਿਓ ਕੀ ਸੋਚਣਗੇ ਵੀ ਜਿਹੜੀ ਅਸੀਂ ਚੀਜ਼ ਪਾਈ ਸੀ ਕਿੱਧਰ ਗਈ, ਆਪਦੇ ਘਰ ਦੇ ਕੰਮਾਂ 'ਚ ਹੀ ਲਾ ਲਏ। ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਕਰਦੀ ਆ ਮੈਂ ਕੋਈ ਹੱਲ।
ਬੇਬੇ, ਹੁਣ ਹੋਰ ਕਿੱਥੋਂ ਹੱਲ ਕਰੇਂਗੀ?
ਦੇਖ ਪੁੱਤ, ਜਿਹੜੀ ਜ਼ਮੀਨ ਸੀ ਉਹ ਵੇਚਤੀ ਆ, ਲੋਨ ਲੂਣ ਸੀ ਸਾਰੇ ਆਪਾਂ ਤਾਂ ਉਹ ਵੀ ਚੱਕ ਲਏ, ਠੀਕ ਹੈ? ਤੇਰੇ ਮੈਂ ਆ ਗਈ, ਚੱਲ ਆ ਗਈ ਮੈਂ।
ਚੱਲ ਬਹਿ ਜਾ ਤੂੰ, ਆਪਣੇ ਕੋਲੇ ਕੋਈ ਹੋਰ ਹੱਲ ਨਹੀਂ ਹੈਗਾ, ਠੀਕ ਹੈ ਨਾ? ਨਾਲੇ
ਫਿਰ ਹੁਣ ਮੰਮੀ ਕੀ ਹੱਲ ਕਰਨਗੇ?
ਮੰਮੀ ਤੇ ਤੂੰ ਬਾਹਲਾ ਬੋਝ ਨਾ ਪਾ ਹੁਣ ਇਹ ਗੱਲ ਦਾ, ਠੀਕ ਆ? ਗਹਿਣੇ ਤੂੰ ਲਿਆ, ਮੰਮੀ ਨਾਲ ਰਾਏ ਕਰਕੇ ਮੈਨੂੰ ਫੜਾ ਤੇ ਮੈਂ ਆਪਦਾ ਨਿਬੇੜ ਕੇ ਆਵਾਂ ਸਾਰਾ ਕੰਮ।
ਚਲ ਠੀਕ।
ਨਹੀਂ ਫਿਰ ਤੇਰਾ ਜਾਣਾ ਕੈਂਸਲ ਆ, ਇਹ ਗੱਲ ਸੋਚ ਲੈ ਤੂੰ ਹੁਣ। ਇੰਨੇ ਰੁਪਈਏ ਭਰ ਕੇ ਵੀ ਨਹੀਂ ਹੋ ਰਿਹਾ ਹੱਲ ਕੋਈ।
ਨਾ ਨਾ, ਬਹੂ ਆਪਦੇ ਗਹਿਣੇ ਵੇਚੇ, ਉਹ ਤਾਂ ਨਹੀਂ ਠੀਕ ਲੱਗੂ। ਲੈ ਮੈਨੂੰ ਤਾਂ ਇਹ ਸੀਗਾ ਵੀ ਚੱਲ ਕੱਲ੍ਹ ਨੂੰ ਆਪਣੇ ਕਿਤੇ ਔਖੇ ਟਾਈਮ ਕੰਮ ਆਊਗਾ, ਪਰ ਜਵਾਕਾਂ ਉੱਪਰ ਦੀ ਕੀ ਹੁੰਦਾ, ਹੁਣ ਉਹਨਾਂ ਦਾ ਵੀ ਔਖਾ ਟਾਈਮ ਹੈ, ਵਿਚਾਰੇ ਕਿਹਦੇ ਅੱਗੇ ਹੱਥ ਅੱਡਣ। ਲਓ ਜੀ, ਸੰਭਾਲ ਕੇ ਰੱਖਿਆ ਸੀ ਹੁਣ ਤੱਕ, ਪਰ ਹੁਣ ਮੈਨੂੰ ਮਾਫ ਕਰ ਦਿਓ, ਤੁਸੀਂ ਤਾਂ ਹੈ ਨਹੀਂ, ਤੁਹਾਡੀ ਜਗ੍ਹਾ ਨਾ ਇਹ ਚੀਜ਼ਾਂ ਹੀ ਨਾ ਜਵਾਕਾਂ ਦੇ ਨਾਲ ਖੜਨਗੀਆਂ। ਚਲੋ ਉਹਨਾਂ ਦਾ ਹੱਲ ਹੋ ਜਾਊਗਾ, ਉਹ ਜਵਾਕੜੀ ਬਾਹਰ ਜਾਂਦੀ ਹੋ ਜੂ, ਫਿਰ ਸਭ ਕੁਝ ਠੀਕ ਹੋ ਜੂ। ਇੰਨੀਆਂ ਹੀ ਚੀਜ਼ਾਂ ਤਾਂ ਮੈਂ ਕਿੰਨੀ ਬਣਾ ਲੂੰਗੀ ਹੋਰ।
ਨੇ ਹੱਥ ਧਰਿਆ, ਰੋਟੀ ਖਾ ਲਈ।
ਰੱਜ ਕੇ ਤਾਂ ਖਾ ਲਈ ਪੁੱਤ ਰੋਟੀ।
ਹਾਂ ਮੰਮੀ, ਖਾ ਲਈ।
ਲੈ ਮੇਰੀ ਗੱਲ ਸੁਣ,
ਹਾਂ ਮੰਮੀ, ਇਹ 'ਚ ਕੀ ਆ?
ਇਹ 'ਚ ਨਾ ਤੇਰੇ ਪਿਓ ਦੀਆਂ ਆਹ ਸ਼ਾਂਪਾਂ, ਆਹ ਗਹਿਣੇ ਗੱਟੇ, ਤੇਰੀ ਨਾਨੀ ਨੇ ਕਾਂਠਾ ਪਾਇਆ ਸੀ ਉਹ ਹੈ, ਤੇ ਨਾ ਤੂੰ ਇਹਨੂੰ ਵੇਚ ਕੇ ਆਪਦੇ ਪੈਸੇ ਪੂਰੇ ਕਰ ਲੈ। ਕੀ ਸੋਚਦਾ, ਜੇ ਤੇਰਾ ਪਿਓ ਜਿਉਂਦਾ ਹੁੰਦਾ ਉਹ ਵੀ ਤਾਂ ਤੇਰੇ ਨਾਲ ਖੜਦਾ, ਫਿਰ ਕੀ ਹੁੰਦਾ? ਤੂੰ ਇਹਨੂੰ ਵੇਚ, ਬਾਹਲਾ ਸੋਚ ਨਾ ਹੁਣ, ਨਾਲੇ ਹੁਣ ਤਾਂ ਪੈਸੇ ਪੂਰੇ ਹੋ ਜਾਣਗੇ ਨਾ ਪੁੱਤ।
ਹਾਂ ਮਾਤਾ, ਹੁਣ ਹੋ ਜਾਣਗੇ।
ਚੱਲ ਚੰਗਾ, ਤੂੰ ਟੈਨਸ਼ਨ ਨਾ ਲੈ, ਲੈ ਇਹਨੂੰ ਕਾਗਜ਼ ਪੱਤਰਾਂ ਨੂੰ ਲੈ ਜਾ, ਸਮਾਰ ਕੇ ਗੱਲ ਕਰਕੇ ਹੀ ਹੁਣ ਉਹਨਾਂ ਨਾਲ।
ਚੱਲ ਫਿਰ। ਠੀਕ ਆ ਮਾਂ, ਠੀਕ।
ਚੰਗਾ, ਗੌਰ ਨਾਲ ਜਾਈ।
ਠੀਕ।
ਆਏ ਹਾਏ,
ਕੀ ਹੋ ਗਿਆ ਮੰਮੀ, ਕਿਹੜੀਆਂ ਫਿਕਰਾਂ 'ਚ ਪੈ ਗਏ?
ਦੇਖ ਪੁੱਤ, ਤੇਰੇ ਤੋਂ ਕੀ ਲੁਕਿਆ, ਤੈਨੂੰ ਸਾਰਾ ਕੁਝ ਪਤਾ ਹੀ ਹੈ। ਆਪਾਂ ਤਾਂ ਕਰਜ਼ਈ ਵੀ ਇੰਨੇ ਕੁ ਹੋ ਗਏ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇੰਨਾ ਕਰਜ਼ਾ ਕਿਵੇਂ ਲਹੂਗਾ।
ਉਹ ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਬਸ ਮੈਨੂੰ ਬਾਹਰ ਚੱਲ ਜਾਣ ਦਿਓ। ਚਾਰ ਪੰਜ ਮਹੀਨੇ ਤੱਕ ਨਾ ਮੈਂ ਇਹਨਾਂ ਨੂੰ ਵੀ ਬੁਲਾ ਲੂੰਗੀ, ਤੇ ਜੇ ਮੈਂ ਛੇ ਸੱਤ ਮਹੀਨੇ ਲਗਾਤਾਰ ਕੰਮ ਕੀਤਾ ਨਾ, ਆਪਣਾ ਸਾਰਾ ਕਰਜ਼ਾ ਲਹਿ ਜਾਊਗਾ।
ਸੱਚੀ ਪੁੱਤ?
ਹਾਂਜੀ ਮੰਮੀ।
ਲੈ ਐਂ ਤਾਂ ਮੈਨੂੰ ਤੇਰੇ ਤੇ ਪੂਰਾ ਯਕੀਨ ਹੈ ਮੇਰੀ ਧੀ ਤੇ, ਬਸ ਪਰਮਾਤਮਾ ਕਰਕੇ ਸਾਰਾ ਕੁਝ ਠੀਕ ਹੋ ਜੇ।
ਹਾਂਜੀ, ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਸਾਰਾ ਕੁਝ ਠੀਕ ਹੋ ਜਾਊਗਾ। ਚਲ ਹੁਣ ਮੈਂ ਕੰਮ ਕਰ ਲਾਂ।
ਠੀਕ ਹੈ ਧੀਏ, ਕਰ ਲਾ। ਹੈ ਬੋਲੀ, ਕਹਿੰਦੀ ਫਿਕਰ ਨਾ ਕਰੋ। ਦੱਸ ਆਹ ਲੋਕਾਂ 'ਚ ਇੰਨਾ ਕੁਛ ਵਿਚਰਦਾ, ਸਾਰਾ ਕੁਛ ਦੇਖਦੇ ਹਾਂ, ਕੀ ਕੁਛ ਨਹੀਂ ਹੋ ਜਾਂਦਾ। ਜੇ ਸਾਡੇ ਨਾਲ ਇਹੋ ਜਿਹਾ ਕੁਛ ਹੋ ਗਿਆ, ਅਸੀਂ ਤਾਂ ਮਰ ਹੀ ਜਾਵਾਂਗੇ ਮਾਂ ਪੁੱਤ।
ਬਸ ਇੱਕ ਵਾਰ ਮੈਂ ਬਾਹਰ ਚਲੀ ਜਾਵਾਂ, ਫਿਰ ਸਾਰਾ ਕੁਝ ਠੀਕ ਹੋ ਜਾਊਗਾ। ਮੈਂ ਕਾਫੀ ਸਾਰੇ ਪੈਸੇ ਕਮਾ ਕੇ ਭੇਜਿਆ ਕਰੂੰ ਇਹਨਾਂ ਨੂੰ, ਫਿਰ ਸਾਡੇ ਵੀ ਚੰਗੇ ਦਿਨ ਆ ਜਾਣਗੇ।
ਹੈਲੋ, ਹਾਂਜੀ, ਬਣ ਗਿਆ ਕੰਮ? ਹਾਏ ਸੱਚੀ, ਹੁਣ ਮੈਂ ਬਾਹਰ ਚੱਲ ਜਾਊਂਗੀ ਹੈ ਨਾ? ਕੀ ਕਹਿੰਦੇ, ਵੀਜ਼ਾ ਆ ਜਾਊਗਾ? ਠੀਕ ਆ, ਤੇ ਤੁਸੀਂ ਕਦੋਂ ਕਹੋਗੇ? ਚੱਲ ਠੀਕ ਆ, ਆ ਜਾਓ, ਮੈਂ ਮੰਮੀ ਨੂੰ ਦੱਸਦੀ ਹਾਂ। ਠੀਕ ਆ।
ਹੋਰ ਧੁੱਪ ਲੱਗ ਜਾਂਦੇ ਕੱਪੜਿਆਂ ਨੂੰ।
ਮੰਮੀ, ਮੰਮੀ, ਮੇਰੀ ਗੱਲ ਸੁਣੋ, ਮੇਰਾ ਬਾਹਰ ਦਾ ਕੰਮ ਬਣ ਗਿਆ।
ਕੀ ਹੋ? ਸੱਚੀ?
ਹਾਂ ਮੰਮੀ।
ਲੈ ਫਿਰ ਤਾਂ ਤੈਨੂੰ ਬਾਲੀਆਂ ਬਾਲੀਆਂ ਵਧਾਈਆਂ ਹੋਣ।
ਹਾਂਜੀ।
ਲੈ ਸ਼ਾਮੇ ਬਹਿ ਜਾ। ਫੋਨ ਆਇਆ?
ਹਾਂ ਮੰਮੀ, ਉਹਨਾਂ ਦਾ ਫੋਨ ਆਇਆ ਸੀਗਾ, ਕਹਿੰਦੇ ਕੰਮ ਬਣ ਗਿਆ ਤੇ ਜਲਦੀ ਵੀਜ਼ਾ ਆ ਜਾਊਗਾ।
ਲੈ ਚੱਲ ਇਹ ਤਾਂ ਬਾਲੀ ਵਧੀਆ ਹੋ ਗਈ, ਕਨੇਡਾ ਵਾਲੀ ਹੋ ਗਈ ਤੂੰ ਤਾਂ।
ਹਾਂ ਮੰਮੀ, ਹੁਣ ਮੈਂ ਵੀ ਕਨੇਡਾ ਚਲੀ ਜਾਊਂਗੀ, ਫਿਰ ਮੈਂ ਇਹਨਾਂ ਨੂੰ ਵੀ ਲੈ ਜਾਊਂਗੀ ਤੇ ਫਿਰ ਮਗਰੀ ਤੁਸੀਂ ਆ ਜਿਓ।
ਸੱਚੀ?
ਹੂੰ।
ਨਾ ਭਾਈ, ਮੈਨੂੰ ਤਾਂ ਲੈ ਕੇ ਜਾਇਓ ਆਪ ਆ ਕੇ, ਮੈਨੂੰ ਰਾਹ ਦਾ ਕੀ ਪਤਾ।
ਅੱਛਾ ਮੰਮੀ, ਪਹਿਲਾਂ ਅਸੀਂ ਉੱਥੇ ਦੋਵੇਂ ਹੋਵਾਂਗੇ, ਫਿਰ ਤੁਹਾਨੂੰ ਇੱਥੇ ਲੈਣ ਆਵਾਂਗੇ। ਹੈ?
ਲੈ ਹੋਰ ਹੁਣ ਮੈਨੂੰ ਕੀ ਪਤਾ ਕਿੱਧਰ ਦੀ ਜਾਂਦਾ, ਇਹ ਕਿਹੜਾ ਕੋਈ ਬੱਸ ਚੜ੍ਹ ਕੇ ਜਾਣਾ, ਜਹਾਜ਼ ਚੜ੍ਹ ਕੇ ਜਾਣਾ। ਜੇ ਮੈਂ ਰਾਹ 'ਚ ਰੁਲ ਗਈ ਫੇਰ ਭਾਲਦੇ ਫਿਰਿਓ ਆਪਣੀ ਮੰਮੀ ਨੂੰ।
ਉਹ ਨਹੀਂ ਮੰਮੀ, ਤੁਹਾਨੂੰ ਕਿਤੇ ਨਹੀਂ ਰੁਲਣ ਦਿੰਦੇ ਹੈਗੇ ਅਸੀਂ।
ਸਹੀ ਗੱਲ ਹੈ। ਚੱਲ ਕਿੱਦੇ ਦੇ ਸੁੱਖਾਂ ਸੁੱਕਦੇ ਸੀ, ਮਸਾਂ ਰੱਬ ਨੇ ਸੁਣੀ ਹੈ। ਇਹ ਤਾਂ ਬਾਹਲੀ ਵਧੀਆ ਹੋਇਆ। ਤੜਕੇ ਮੁੰਡੇ ਦਾ ਨਾਲੇ ਤੇਰਾ ਮੂੰਹ ਮੇਰੇ ਤੋਂ ਦੇਖਿਆ ਨਹੀਂ ਸੀ ਜਾਂਦਾ, ਬਲਾਈ ਟੈਨਸ਼ਨ ਸੀ।
ਕੋਈ ਨਹੀਂ ਮੰਮੀ, ਬਸ ਇੱਕ ਵਾਰ ਬਾਹਰ ਚਲੇ ਜਾਣ ਦਿਓ, ਸਾਰਾ ਕਰਜ਼ਾ ਤਾਰ ਦਾਂਗੇ।
ਸੱਚੀ ਗੱਲ ਹੈ। ਕਹਿੰਦੇ ਨੇ, ਕਹਿੰਦੇ ਉਧਰ ਤਾਂ ਬਾਹਲੀ ਬਾਹਲੀ ਤਨਖਾਹ ਮਿਲਦੀ ਹੈ। ਆ ਤੇਰੀ ਚਾਚੀ ਮਿਲੀ ਸੀ ਕੱਲ੍ਹ ਮੈਨੂੰ ਗੁਰਦੁਆਰੇ, ਉਹਦਾ ਵੀ ਭਤੀਜਾ ਗਿਆ ਨਾ, ਕਹਿੰਦੀ ਅਸੀਂ ਤਾਂ ਕੋਠੀ ਵਿੱਢ ਲਈ ਹਨਾ, ਨਾਲੇ ਸਾਰਾ ਕਰਜ਼ਾ ਲਾਤਾ।
ਹੂੰ। ਅੱਛਾ। ਹੂੰ।
ਕਰਜ਼ੇ ਦੀ ਪੁੱਤ ਕੋਈ ਟੈਨਸ਼ਨ ਨਹੀਂ, ਕਰਜ਼ਾ ਤਾਂ ਹੁਣ ਤੂੰ ਲਾ ਹੀ ਦੇਂਗੀ, ਦੇਖ ਤੈਨੂੰ ਪਤਾ ਹੀ ਹੈ ਤੇਰਾ ਆਪਦਾ ਹੀ ਘਰ ਹੈ ਹਨਾ।
ਹਾਂ ਮੰਮੀ। ਹੂੰ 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 ਕੋਈ ਨਹੀਂ।
ਚੱਲ ਹੁਣ ਤੂੰ ਬਾਹਰ ਵਗ ਜਾ ਬਸ ਹਨਾ। ਤੇ ਨਾਲੇ ਮੇਰੀ ਗੱਲ ਸੁਣ, ਮੈਨੂੰ ਫੋਨ ਲਾਇਆ ਕਰੀ ਰੋਜ਼, ਉਹ ਵੀ ਫੋਟੋ ਵਾਲਾ ਫੋਨ, ਠੀਕ ਹੈ?
ਲੈ ਦੱਸ ਮੰਮੀ, ਤੁਹਾਡੇ ਬਿਨਾਂ ਮੇਰਾ ਸਰ ਜਾਊਗਾ?
ਉਹੀ ਤਾਂ ਹੈ, ਫਿਰ ਵੀ ਸਾਡਾ ਘਰ ਵੀ ਸੁੰਨਾ ਸੁੰਨਾ ਹੋ ਜੂ ਨਾ ਇੱਥੇ ਕੇਰਾਂ ਤਾਂ।
ਕੋਈ ਨਹੀਂ।
ਚੱਲ ਮੇਰੀ ਗੱਲ ਸੁਣ, ਆਪਾਂ ਕੱਪੜਾ ਲੀੜਾ ਵੀ ਲੈ ਆਵਾਂਗੇ ਹਨਾ, ਨਾਲੇ ਆਪਾਂ ਤੜਕੇ ਗੁਰਦੁਆਰੇ ਜਾ ਕੇ ਆਵਾਂਗੇ।
ਹੂੰ। ਠੀਕ ਹੈ ਮੰਮੀ।
ਉਹਨੂੰ ਫੋਨ ਲਾ ਕੇ ਐਂ ਕਹਿ ਦੇ ਵੀ ਕੋਈ ਮਾੜਾ ਮੋਟਾ ਮੂੰਹ ਮਿੱਠਾ ਕਰਨ ਨੂੰ ਲਿਆਈ।
ਚੱਲ ਮੈਂ ਫੋਨ ਕਰਦੀ ਹਾਂ।
ਹਾਂ ਹਾਏ ਚੱਲ ਆਹ ਤਾਂ ਬਾਹਲਾ ਹੀ ਵਧੀਆ ਹੋਇਆ। ਆ ਕਮਲੀ ਸੁਪਨੇ ਤਾਂ ਦਿਖਾਈ ਜਾਂਦੀ ਐ ਐਡੇ ਵੱਡੇ ਵੱਡੇ, ਪੂਰੇ ਕਰੂਗੀ? ਨਾ ਨਾ, ਇਹੀ ਜਿਹੀ ਤਾਂ ਲੱਗਦੀ ਨਹੀਂ ਹੈਗੀ।
ਚੱਲ ਇਹਨਾਂ ਨੂੰ ਕਹਿ ਹੀ ਦਿੰਦੀ ਹਾਂ, ਆਉਣ ਲੱਗੇ ਮਠਿਆਈ ਲੈ ਆਇਓ। ਚੱਕ ਹੀ ਨਹੀਂ ਰਹੇ, ਦੁਬਾਰੇ ਲਾਵਾਂ। ਹੈਲੋ, ਕਿੱਥੇ ਕੁ ਆ ਗਏ? ਘਰ ਕੋਲ ਹੀ ਆ ਗਏ? ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਮਠਿਆਈ ਲਿਆਉਂਦੇ। ਅੱਛਾ ਚੱਲ ਕੋਈ ਨਹੀਂ, ਫਿਰ ਲਿਆਵਾਂਗੇ। ਚੱਲ ਆ ਜਾਓ ਤੁਸੀਂ।
ਲੈ ਮਾਂ,
ਲੈ ਵਧਾਈਆਂ ਹੋਣ ਪੁੱਤ ਤੈਨੂੰ।
ਵਧਾਈਆਂ ਮਾਂ ਤੈਨੂੰ ਵੀ। ਲੈ ਮਾਂ, ਖਿੱਚ ਤਿਆਰੀ ਫਿਰ, ਤੇਰੀ ਨੂੰਹ ਦਾ ਵੀ
ਲੈ ਮੈਨੂੰ ਦੱਸ ਤਾਂ ਉਹਨੇ ਵੀ ਮੇਰਾ ਵੀਜ਼ਾ ਆ ਗਿਆ ਤੇ ਮੈਂ ਕਨੇਡਾ ਵਾਲੀ ਹੋ ਗਈ।
ਦੱਸਤਾ ਉਹਨੇ।
ਲੈ ਪੁੱਤ, ਤੈਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ। ਪਹਿਲਾਂ ਤਾਂ ਆਪਾਂ ਟੇਕ ਦਈਏ ਮੱਥਾ, ਬਾਬੇ ਦੇ ਨਾਂ ਦੀ ਕੱਢ ਦਈਏ ਤੇ ਫਿਰ ਜਾ ਕੇ ਉਹਦਾ ਮੂੰਹ ਮਿੱਠਾ ਕਰਾ ਦੇ।
ਹਾਂ ਮਾਂ।
ਇਹ ਤਾਂ ਬਾਹਲਾ ਹੀ ਵਧੀਆ ਹੋਇਆ।
ਲੈ ਮਾਂ, ਮੈਂ ਵੀ ਹੁਣ ਕਨੇਡਾ ਵਾਲਾ ਹੋ ਜੂ ਹਨਾ, ਕਨੇਡਾ ਵਾਲਾ ਵੱਜਣ ਲੱਗ ਜੂਗਾ।
ਲੈ ਹੋਰ ਪੁੱਤ, ਤੂੰ ਵੀ ਕਨੇਡਾ ਵਾਲਾ ਹੋ ਜਾਏਗਾ। ਲੈ ਤੂੰ ਕਿਉਂ ਨਹੀਂ ਹੋਏਗਾ? ਲੈ ਪੁੱਤ, ਲੈ ਤੂੰ ਮੂੰਹ ਮਿੱਠਾ ਕਰ।
ਲੈ ਮਾਂ, ਤਾਂ ਤੂੰ ਵੀ ਕਰ।
ਹਾਂ ਹਾਂ, ਲੈ ਹੁਣ ਤਾਂ ਆਪਾਂ ਕਨੇਡਾ ਵਾਲੇ ਹੋ ਗਏ।
ਲੈ ਕਨੇਡਾ ਵਾਲੇ ਵੱਜਣ ਲੱਗ ਜਾਂਗੇ ਮਾਂ,
ਮੇਰੇ ਤੋਂ ਤਾਂ ਪੁੱਤ ਚਾਅ ਨਹੀਂ ਚੱਕਿਆ ਜਾਂਦਾ। ਕੇਰਾਂ ਤਾਂ ਮੈਨੂੰ ਟੈਨਸ਼ਨ ਜੀ ਹੋ ਗਈ ਸੀ ਵੀ ਪਤਾ ਨਹੀਂ ਕੀ ਬਣੂ। ਤੇ ਨਾਲੇ ਨੇਹਾ ਸਿਆਣੀ ਹੈਗੀ, ਪਹਿਲਾਂ ਉਹ ਵਗ ਜੂ, ਫਿਰ ਤੂੰ ਵਗ ਜਾਏਗਾ, ਫਿਰ ਮੈਂ ਵਗ ਜੂ।
ਨਾਲ ਦੀ ਨਾਲ ਮੈਂ ਵਗ ਜੂਗਾ। ਚੱਲ ਮਾਂ, ਹੁਣ ਆਪਣੀ ਗਰੀਬੀ ਵੀ ਚੱਕੀ ਜਾਊਗੀ ਆ
ਸੱਚੀ ਗੱਲ ਹੈ ਪੁੱਤ, ਆ ਕੇਰਾਂ ਕਰਜ਼ਾ ਜਾ ਲੈ ਜੇ ਨਾ।
ਜਿਹੜਾ। ਹੋਰ ਜਿਹੜੀ ਆਪਾਂ ਜ਼ਮੀਨ ਦਾ ਕਿੱਲਾ ਵੇਚਿਆ, ਲੈ ਮਾਂ ਦੇਖੀ ਚੱਲ ਤੂੰ, ਸੱਤ ਅੱਠ ਕਿੱਲੇ ਲੈ ਲਾਂਗੇ, ਇੰਨਾ ਕੰਮ ਕਰਨਾ ਮੈਂ।
ਸਹੀ ਗੱਲ ਹੈ ਪੁੱਤ, ਜਿਉਂਦੇ ਬਸਦੇ ਰਹੋ। ਲੈ ਜਾ ਕੇ ਉਹਦਾ ਮੂੰਹ ਮਿੱਠਾ ਕਰਾ, ਉਹਦਾ ਤਾਂ ਚਾਅ ਨਹੀਂ ਚੱਕਿਆ ਜਾਂਦਾ।
ਹਾਂ
ਮੈਂ ਚਾਹ ਬਣਾਉਣੀ ਹੈ ਤੇਰੇ ਵਾਸਤੇ।
ਹਾਂ, ਚਾਹ ਵੀ ਲਿਆਵਾਂ।
ਠੀਕ, ਮੱਥਾ ਟੇਕਦਾ ਪਹਿਲਾਂ।
ਵਾਹਿਗੁਰੂ, ਤੇਰਾ ਬਹੁਤ ਬਹੁਤ ਸ਼ੁਕਰ ਆ ਜੋ ਤੂੰ ਮੇਰੀ ਸੁਣ ਲਈ।
ਲੈ ਨੇਹਾ, ਉਧਰ ਹੋ, ਵਧਾਈਆਂ ਤੈਨੂੰ ਨਾਲੇ।
ਤੁਹਾਨੂੰ ਵੀ ਵਧਾਈਆਂ ਜੀ।
ਲੈ ਕਰ ਮੂੰਹ ਮਿੱਠਾ।
ਤੁਸੀਂ ਵੀ। ਬਸ ਹੁਣ ਮੈਂ ਜਲਦੀ ਜਲਦੀ ਬਾਹਰ ਚਲੀ ਜਾਊਂਗੀ।
ਚਲੀ ਤਾਂ ਜਾਏਂਗੀ, ਮੇਰੀ ਗੱਲ ਸੁਣ ਲੈ, ਮੈਂ ਵਿਸ਼ਵਾਸ ਕਰਕੇ ਤੈਨੂੰ ਬਾਹਰ ਭੇਜ ਰਿਹਾ ਤੇ ਤੂੰ ਵਿਸ਼ਵਾਸ ਨਾ ਤੋੜਦੀ ਮੇਰਾ।
ਹੂੰ। ਕੋਈ ਨਹੀਂ ਜੀ, ਤੁਸੀਂ ਜਮਾ ਫਿਕਰ ਨਾ ਕਰੋ, ਮੈਂ ਤੁਹਾਡਾ ਵਿਸ਼ਵਾਸ ਨਹੀਂ ਤੋੜਦੀ।
ਹੂੰ।
ਕੋਈ ਨਹੀਂ, ਮੈਂ ਜਲਦੀ ਤੁਹਾਨੂੰ ਵੀ ਬੁਲਾ ਲੈਣਾ ਉੱਥੇ, ਫਿਰ ਆਪਾਂ ਰਲ ਕੇ ਕਾਫੀ ਸਾਰਾ ਪੈਸਾ ਕਮਾ ਲੈਣਾ।
ਹਾਂ ਠੀਕ ਆ।
ਠੀਕ ਹੈ?
ਹਾਂ ਬਸ ਤੇਰੇ 'ਤੇ ਹੀ ਆਸ ਆ ਹੁਣ ਮੈਨੂੰ, ਅਤੇ ਨਾਲ ਦੀ ਨਾਲ ਸੱਦ ਲਈ ਮੈਨੂੰ, ਠੀਕ ਆ?
ਹੂੰ ਹੂੰ ਜ਼ਰੂਰ, ਮੇਰਾ ਤਾਂ ਤੁਹਾਡੇ ਬਿਨਾਂ ਜੀਅ ਨਹੀਂ ਲੱਗਣਾ।
ਕਦੇ ਲੋਕਾਂ ਤੋਂ ਤਾਨੇ ਮਾਨੇ ਸੁਣਾ ਦੇ ਮੈਨੂੰ।
ਹੁਣ ਨਹੀਂ ਨਹੀਂ ਜੀ, ਲੋਕਾਂ ਦੇ ਤਾਂ ਮੈਂ ਮੂੰਹ ਬੰਦ ਕਰਾ ਦੂੰਗੀ।
ਬਸ ਠੀਕ ਆ ਫਿਰ, ਚਲ ਆ ਚਾਹ ਪੀਂਦੇ ਹਾਂ ਫਿਰ।
ਚਲੋ।
ਨੇਹਾ ਆ ਜਾ, ਕਿੰਨਾ ਟਾਈਮ ਲੱਗੂਗਾ?
ਹਾਂਜੀ, ਬਸ ਬਸ ਹੋ ਗਈ ਤਿਆਰ।
ਆ ਜਾ ਯਾਰ। ਨੇਹਾ, ਮੇਰੀ ਗੱਲ ਸੁਣ, ਮੈਨੂੰ ਯਾਰ ਡਰ ਲੱਗੀ ਜਾਂਦਾ, ਨਾਲੇ ਘਬਰਾਹਟ ਹੋਈ ਜਾਂਦੀ ਆ,
ਹਾਂਜੀ। ਹੂੰ। ਕਿਉਂ?
ਕਦੇ ਕੋਈ ਗੱਲਬਾਤ ਨਾ ਹੋ ਜੇ ਕੋਈ।
ਓਹੋ, ਕੁਛ ਨਹੀਂ ਹੁੰਦਾ, ਤੁਸੀਂ ਐਵੇਂ ਨਾ ਫਿਕਰ ਕਰੋ, ਐਵੇਂ ਨੈਗੇਟਿਵ ਸੋਚੀ ਜਾਂਦੇ ਹੋਗੇ। ਪੋਜ਼ੀਟਿਵ ਸੋਚੋ, ਪੋਜ਼ੀਟਿਵ ਹੀ ਹੋਊਗਾ।
ਦੇਖੀ ਕਦੇ ਨੇਹਾ,
ਨਹੀਂ ਤੋੜਦੀ ਬਾਬਾ ਯਕੀਨ ਤੁਹਾਡਾ।
ਖਾ ਮੇਰੇ ਸਿਰ ਦੀ ਸਹੁੰ।
ਲਓ, ਤੁਹਾਡੇ ਸਿਰ ਦੀ ਸਹੁੰ ਲੱਗੇ, ਬਸ ਨਹੀਂ ਯਕੀਨ ਤੋੜਦੀ।
ਚੱਲ ਠੀਕ,
ਚੱਲ ਹੁਣ ਚੱਲੀਏ।
ਆ ਜਾ।
ਚਲੋ।
ਹੋ ਗਈ ਪੁੱਤ ਤਿਆਰ?
ਹਾਂਜੀ ਮੰਮੀ, ਹੋ ਗਈ ਤਿਆਰ।
ਚੱਲ ਬਾਲੇ ਵਧੀਆ। ਉਹ ਘਿਓ ਕੁ ਧਰ ਲਿਆ ਜਿਹੜਾ ਤੇਰੇ ਵਾਸਤੇ ਪਾਇਆ ਸੀਗਾ ਡੱਬੇ 'ਚ?
ਹਾਂਜੀ ਮੰਮੀ।
ਚੱਲ ਮੇਰੀ ਗੱਲ ਸੁਣ ਧੀਏ, ਵਗ ਜਾ, ਪਰ ਇੱਕ ਚੀਜ਼ ਜ਼ਰੂਰ ਯਾਦ ਰੱਖੀ ਵੀ ਤੇਰੇ ਪਿੱਛੇ ਤੇ ਕਿਵੇਂ ਤੈਨੂੰ ਅਸੀਂ ਤੋਰਿਆ, ਉਹ ਚੀਜ਼ ਕਦੇ ਨਾ ਭੁੱਲੀ।
ਕੋਈ ਨਹੀਂ ਮੰਮੀ, ਤੁਸੀਂ ਮੇਰੇ ਤੇ ਯਕੀਨ ਰੱਖਿਓ ਬਸ, ਲੋਕਾਂ ਦੀਆਂ ਗੱਲਾਂ 'ਚ ਨਾ ਆ ਜਿਓ।
ਨਹੀਂ ਨਹੀਂ ਪੁੱਤ, ਅਸੀਂ ਲੋਕਾਂ ਦੀਆਂ ਗੱਲਾਂ 'ਚ ਜੰਮੀ ਨਹੀਂ ਆਉਂਦੇ, ਬਸ ਤੂੰ ਲੋਕਾਂ ਵਰਗੀ ਨਾ ਬਣ ਜੀ।
ਨਹੀਂ ਨਹੀਂ ਮੰਮੀ, ਮੈਂ ਤੁਹਾਡਾ ਯਕੀਨ ਨਹੀਂ ਤੋੜਦੀ, ਤੁਸੀਂ ਬਸ ਆਪਣਾ ਧਿਆਨ ਰੱਖਿਓ।
ਠੀਕ ਹੈ, ਚੱਲ ਫੋਨ ਫਾਨ ਯਾਦ ਕਰਕੇ ਲਾ ਲਿਆ ਕਰੀ, ਚੰਗਾ?
ਠੀਕ ਹੈ, ਠੀਕ ਹੈ ਮੰਮੀ।
ਚਲ ਆ ਨੇਹਾ, ਲੇਟ ਹੋਈ ਜਾਂਦੇ ਆਪਾਂ।
ਹਾਂ ਜਾਓ, ਠੀਕ ਹੈ, ਠੀਕ ਹੈ।
ਹਾਂਜੀ, ਚੱਲ ਠੀਕ ਹੈ ਮੰਮੀ, ਚੱਲਦੇ।